ਸਰ ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਇੱਕ ਸਾਡੇ ਧਿਆਨ ਦੇ ਵਿੱਚ ਰੀਸੈਂਟਲੀ ਉਹਨੇ ਦੋ ਵੀਡੀਓ ਸਾਹਮਣੇ ਆਈਆਂ ਹੈਗੀਆਂ ਉਹਨਾਂ ਵੀਡੀਓਜ਼ ਦੇ ਵਿੱਚ ਇੱਕ ਲੜਕੀ ਹੈਗੀ ਆ ਜਿਸਦੇ ਹੱਥ ਵਿੱਚ ਇੱਕ ਲਾਈਕ ਛੋਟਾ ਹਥਿਆਰ ਨੁਮਾ ਚੀਜ਼ ਦਿਖ ਰਹੀ ਹੈ ਜਿਹਦੇ ਨਾਲ ਉਹ ਫਾਇਰ ਕਰ ਰਹੀ ਹੈਗੀ ਤੇ ਦੂਸਰੀ ਵੀਡੀਓ ਦੇ ਵਿੱਚ ਇੱਕ ਗਨ ਹੈਗੀ ਆ ਜਿਸ ਨੂੰ ਜਿਸ ਨੂੰ ਉਹਨਾਂ ਉਹਨਾਂ ਨੇ ਵੀਡੀਓ ਬਣਾਈ ਹੈ ਤੇ ਤਾਂ ਆਨਲਾਈਨ ਤੇ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਉਹਨੂੰ ਫਲੋਟ ਕਰ ਰਹੇ ਤੇ ਇਸ ਇਹ ਸਾਡੇ ਧਿਆਨ ਵਿੱਚ ਹੁਣ ਇਹ ਵੀਡੀਓ ਆਈ ਹੈ ਜੀ ਇਸ ਤੇ ਸਰ ਕੀ ਕਾਰਵਾਈ ਕਰ ਰਹੇ ਹੋ ਇਸ ਸਬੰਧੀ ਅਸੀਂ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਇਦਾਂ ਦੀਆਂ ਜਿਹੜੀਆਂ ਵੀਡੀਓਜ਼ ਹੈ ਵੈਪਨਸ ਜਿਹੜੇ ਨਾਲ ਲੈ ਕੇ ਵੀਡੀਓਜ਼ ਜਿਹੜੀਆਂ ਬਣਾ ਕੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਫਲੌਟ ਕਰਨਾ ਉਹ ਲੀਗਲੀ ਪ੍ਰੋਹੀਬਿਟਿਡ ਹੈਗਾ ਜੀ ਇਸੇਤੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਤੇ ਡੂਰਿੰਗ ਦੀ ਇਨਵੈਸਟੀਗੇਸ਼ਨ ਅਸੀਂ ਇਹ ਸਾਰੇ ਫੈਕਟ ਕਲੀਅਰ ਕਰਾਂਗੇ ਜਿਹੜੇ ਵੈਪਨ ਨੇ ਇਹਨਾਂ ਕੋਲ ਕਿੱਥੋਂ ਆਏ ਨੇ ਕੋਈ ਲਾਇਸੈਂਸੀ ਨੇ ਜਾਂ ਗੈਰ ਲਾਇਸੈਂਸੀ ਵੈਪਨ ਨੇ ਅਗਰ ਇਦਾਂ ਦੀ ਕੋਈ ਗਲਵਾ ਸਾਹਮਣੇ ਆਊਗੀ ਜਿਹਦੇ ਵਿੱਚ ਕੋਈ ਆਰਮ ਐਕਟ ਜਾਂ ਆਰਮਸ ਰ